ਨਮਸਕਾਰ ਸਾਰਿਆਂ ਨੂੰ ਮੈਂ ਸੰਦੀਪ ਕੁਮਾਰ ਮੈਨੇਜਿੰਗ ਡਾਇਰੈਕਟਰ ਸੀ ਬੈਂਕੋਟੈਕ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿਨਾਂ ਅਤੇ ਉਮੀਦ ਕਰਦਾ ਇਹ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਸ਼ਾਲੂ ਹੈ ਅਤੇ ਮੈਂ ਸੀਪੀਏ ਇਨਫੋਟੈਕ ਵਿੱਚ ਆਈਟੀ ਟ੍ਰੇਨਰ ਦਾ ਕੰਮ ਕਰਦੀ ਹਾਂ ਸੋ ਸਭ ਨੂੰ ਪਤਾ ਹੈ ਕਿ ਨਵਾਂ ਸਾਲ ਆਉਣ ਵਾਲਾ ਹੈ ਸੋ ਮੇਰੇ ਵਾਲੋ ਅਤੇ ਮੇਰੀ ਸੀਵੀ ਟੀਮ ਵਾਲੋ ਸਭ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਕਾਲ ਸਾਵਿਆਂ ਨੂੰ ਮੇਰਾ ਨਾਮ ਸਿੰਮਰ ਹੈ ਸਭ ਤੋਂ ਪਹਿਲਾਂ ਸ਼ਹਿਰ ਵਾਸੀंनो ਸਭ ਨੂੰ ਸਾਡੇ ਬਹੁਤ ਹੀ ਮੁਬਾਰਕਾ ਦਿਨੀ ਹਾਂ ਅਤੇ ਆਸ ਤੇ ਇਹ ਨਵਾਂ ਸਾਲ ਆਖਦਾ ਨੂੰ ਨਵੇਂ ਖੁਸ਼ੀਆਂ ਪਰਿਆ ਹੋਵੇ ਅਗਰ ਤੁਸੀਂ ਨਵੇਂ ਸਾਲ ਦੇ ਵਿੱਚ ਆਪਣਾ ਭਵਿੱਖ ਉਜਵਲ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਇਹਨੂੰ ਦੇਖਦੇ ਨਾਲ ਜ਼ਰੂਰ ਜੁੜੋ ਸਿਵਨ ਕੋਲ ਇੱਕ ਅਲੱਗ-ਦੁੱਗ ਆਰਟੀ ਦੇ ਕੋਰਸਿਸ ਕਰਵਾਏ ਜਾਂਦੇ ਹਨ ਜਿਸ ਨੂੰ ਸਿੱਖ ਕੇ ਤੁਸੀਂ ਇੱਕ ਆਪਣਾ ਉੱਜਵਲ ਭਵਿੱਖ ਬਣਾ ਸਕਦੇ ਹੋ ਹੈਪੀ ਨਿਊ ਇਅਰ ਟੂ एवरीवन थैंक यू ਹੈਪੀ ਨਿਊ